ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਤੇ ਨਵੇਂ ਬਲੌਗ 'ਚ ਜੀ। ਅੱਜ ਆਪਾਂ ਮਸ਼ੀਨ ਮਿੱਤਰੋ ਜਮਾ ਰੈਡੀ ਕਰਤੀ ਇਹ ਤੇ ਲੈ ਰਿਹਾ ਜੀ ਟਰਾਈ ਜੀ। ਤਾਂ ਵੀਡੀਓ ਬਲੌਗ ਆਪਾਂ ਲਾਸਟ ਤੱਕ ਦੇਖਿਓ ਜੀ, ਬਣੇ ਰਹੋ ਹਨਾ। ਤੇ ਟਰੈਕਟਰ ਆਪਣਾ ਆਉਂਦਾ ਜੀ ਤੇ ਪਾ ਕੇ ਪੁਲੀਆਂ ਇਹਦੀਆਂ ਸਾਰੀਆਂ ਆਪਾਂ ਦੇਖਦੇ ਮਸ਼ੀਨ ਟਰਾਈ ਲੈ ਕੇ ਦੇਖਦੇ ਹਾਂ ਵੀ ਕੀ ਗੱਲਬਾਤ ਹੈ ਨਾ। ਤੇ ਮੂਹਰਲੀ ਪੁਲੀ ਪੰਦਰਾਂ ਦੀ ਆ ਗਈ, ਪਿਛਲੀ ਪੁਲੀ ਦਸ ਦੀ ਆ ਗਈ। ਚੱਲਦੀ ਆ ਮਿੱਤਰੋ ਇਹ ਸਵਰਾਜ ਟਰੈਕਟਰ ਤੇ ਪੰਦਰਾਂ ਮਾਡਲ ਦੇ ਨਾ। ਇਹ ਕਹਿੰਦਾ ਜੀ ਸਭ ਤੋਂ ਇਹਦੀ ਮੇਨ ਪ੍ਰੋਬਲਮ ਆ ਮਸ਼ੀਨ ਦੀ, ਇਹਦੀ ਆਹ ਵਾਲੀ ਪੁਲੀ ਕੱਸਣੀ ਬਹੁਤ ਔਖੀ ਹੈਗੀ। ਠੀਕ ਹੈ ਜੀ, ਜਿਵੇਂ ਸਾਹਮਣੇ ਖੜੀ ਆਪਣੀ ਮਸ਼ੀਨ ਜਗਜੀਤ, ਤੇ ਇਹਦੀ ਪੁਲੀਆਂ ਪਾਲੀਆਂ ਕੱਸਣੀ ਬਹੁਤ ਸੌਖੀ ਹੈ। ਇਹ ਮਸ਼ੀਨ ਆਈ ਹੈ ਬਾਦਰੇ ਤੋਂ, ਜ਼ਿਲ੍ਹਾ ਬਰਨਾਲਾ। ਜਿਹੜੀ ਉਹ ਮਸ਼ੀਨ ਆਪਣੀ, ਇਹ ਆਪਾਂ ਇੱਥੇ ਲਾਵਾਂਗੇ ਆਹ ਕਰਕੇ ਸੈਟਿੰਗ ਨਟ ਕੱਸੀ ਨੇ ਆਪਣੀ। ਇਹ ਨਟ ਨੇ ਝਾੜਨੇ ਸੈਟਿੰਗ ਕਰਨ ਵਾਸਤੇ। ਲਓ ਜੀ, ਕਰਕੇ ਸੈਟਿੰਗ ਆਪਾਂ ਨਟ ਮਿੱਤਰ ਕਸੀ ਜਾਂਦੇ ਨਾ, ਨਾਲ ਪੂਰੀ ਟਾਈਟ ਕਰ ਦਿਓ ਜੀ, ਤੇ ਆਹ ਲੌਕ ਕਰ ਦਿਓ। ਜਿਵੇਂ ਆਹ ਟੰਬਰੀ ਲੂਜ਼ ਫਿਰ ਥੋੜੀ, ਤੇ ਇਹਨੂੰ ਖਿੱਚ ਕੇ ਲੌਕ ਕਰ ਦਿਓ ਜੀ ਦੋਵੇਂ ਪਾਸੇ। ਮਸ਼ੀਨ ਮਿੱਤਰੋ ਕੱਢਤੀ ਬਾਹਰ ਆਪਾਂ ਨਾ, ਹੁਣ ਦੂਜੀ ਮਸ਼ੀਨ ਪਾਉਣੇ ਆਗੇ, ਇਹ ਪਾਵਾਂਗੇ। ਆਹੀਂ ਦੇਖਣਾ ਹੀ ਪਈ ਜੂਗੀ, ਹੁੱਕ 'ਚ ਪੈ ਜੂ ਕਿ ਪੈਂਦੀ ਨਹੀਂ? ਹੁੱਕ 'ਚ ਪੈ ਜੂਗੀ, ਹੁੱਕ 'ਚ ਪਾ ਲਾਂਗੇ। ਲਿਆ ਬਈ ਡਰਾਵਰ ਆਪਾਂ ਹੁਣ ਦੇਖਦੇ ਹਾਂ ਟਰਾਈ ਕਰਕੇ ਨਾ, ਤੇ ਨਾਲ ਚੱਕਰ ਦੇ ਮਿਲਾ ਕੇ ਤੇ ਆਰਪੀਐਮ ਕਿੰਨੇ ਨੇ ਵੀ। ਆਪਾਂ ਦੇਖਦੇ ਮਿੱਤਰ ਕੀ ਗੱਲਬਾਤ ਇਹਦੀ ਨਾ। ਲੈ ਕਾਲੇ ਦੇਈ ਗੇੜਾ ਬਾਈ, ਮਾੜਾ ਗੇੜਾ ਯਾਰ ਦੇਈ ਗੇੜਾ ਮਾੜਾ ਜਿਹਾ।
ਆਪਾਂ ਮਸ਼ੀਨ ਲੈ ਰਹੇ ਹਾਂ ਟਰਾਈ ਹੁਣ। ਚਲੋ ਹੌਲੀ ਹੌਲੀ ਚਲਾਈ ਹੋਈ, ਹੌਲੀ ਹੌਲੀ। ਲਓ ਜੀ, ਕਰੋ ਚੈੱਕ ਮਿੱਤਰੋ, ਮਸ਼ੀਨ ਚੱਲ ਪਈ ਆਪਣੀ ਮੁਕਤਸਰ ਸਾਹਿਬ ਵਾਲੀ। ਅੱਠ ਸੌ ਪਚਵੰਜਾ ਟਰੈਕਟਰ ਹੈਗਾ, ਪੰਦਰਾਂ ਮਾਡਲ, ਤੇਰਾਂ ਮਾਡਲ। ਕਰੋ ਚੈੱਕ ਮਸ਼ੀਨ, ਇੱਕ ਨੰਬਰ ਚੱਲਦੀ ਹੈ, ਕੋਈ ਆਵਾਜ਼ ਨਹੀਂ ਹੈਗੀ, ਜਮਾਂ ਸੁਸਰੀ ਵਾਂਗੂ ਸੌਂਗੀ ਮਿੱਤਰੋ। ਦੇਖੋ ਜੀ, ਕੱਲੇ ਕੱਲੇ ਬਲੇਡ ਬਲੇਡ ਹੀ ਆਵਾਜ਼ ਆ ਗਈ, ਕੋਈ ਆਵਾਜ਼ ਨਹੀਂ ਹੈਗੀ। ਕਰਦੇ ਬੰਦ ਬਾਈ ਓਏ। ਲਓ ਜੀ, ਹੁਣ ਇਹ ਮਸ਼ੀਨ ਆਪਾਂ ਲਾਉ ਕੱਢ ਕੇ ਦੂਜੀ ਮਸ਼ੀਨ ਲਾਉਣਾ ਜਗਜੀਤ ਜਿਹੜੀ ਆਈ ਆਪਣੇ ਕੋਲੇ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਨਵੇਂ ਬਲੌਗ 'ਚ ਜੀ। ਗੱਡੀ ਦੀ ਆਪਾਂ ਅੱਜ ਸਰਵਿਸ ਕਰਾਈ ਜਾਂਦੇ ਹੈਗੇ ਏਸੀ ਦੀ। ਦੇਖੋ ਜੀ, ਮੁੰਡਾ ਏਸੀ ਸਰਵਿਸ ਕਰਦਾ, ਬਹੁਤ ਵਧੀਆ ਇਲੈਕਟ੍ਰੀਸ਼ਨ ਮਿਸਤਰੀ ਹੈ। ਜੇ ਕਿਸੇ ਨੇ ਕਰਾਉਣੀ ਹੈ ਤਾਂ ਕਰਾ ਸਕਦੇ ਹੋਗੇ, ਨੰਬਰ ਆਪਾਂ ਦੇ ਦਾਂਗੇ। ਲਓ ਜੀ, ਕਰੋ ਚੈੱਕ ਮੁੰਡੇ ਦਾ ਕੰਮ। ਦੁਕਾਨ ਆ ਸੀਗੀ ਝੱਬਰ ਮੋਟਰ ਗੈਰੇਜ, ਨੰਬਰ ਪੈਣ ਦੋਨੇ ਤਿੰਨੇ ਚਾਰੇ ਨੰਬਰ ਇਹਨਾਂ ਦੇ। ਦੇਖੋ ਜੀ, ਕਰੋ ਚੈੱਕ ਨਾ, ਗੱਲ ਬਣਾਤੀ ਧੋ ਕੇ। ਵਿੱਚ ਹੀ ਬਿੱਠਾ ਬੁੱਠਾ ਚੂਹੇ ਦੀਆਂ, ਹੋਰ ਲਾਟਰ ਪਾਟਰ ਧਾਗੇ ਧੁੱਗੇ ਜੀ ਬੱਚੇ ਦੇ। ਲਓ ਜੀ ਮਿੱਤਰੋ, ਕਰੋ ਜੀ ਚੈੱਕ ਨਾ, ਸਾਫ ਸਫਾਈ ਦਾ ਕੰਮ ਚੱਲੀ ਜਾਂਦਾ ਇਹਦਾ। ਆਹ ਇਹ ਗੈਸ ਪਾਉਣੀ ਹੈਗੀ ਇੱਕ ਸੌ ਚੌਂਤੀ ਏ।